ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਇਗਨੋਰ ਜਮੀ ਨਾ ਕਰਿਓ। ਹਰੇਕ ਅੰਮ੍ਰਿਤਧਾਰੀ ਸਿੱਖ ਦੇ ਮਨ 'ਚ ਤੇ ਗੈਰ ਅੰਮ੍ਰਿਤਧਾਰੀ ਸਿੱਖ ਦੇ ਮਨ 'ਚ ਇਹ ਜ਼ਰੂਰ ਆਉਂਦਾ ਵੀ ਦਸਤਾਰ ਰੱਖਣੀ, ਬੰਨ੍ਹਣੀ ਤੇ ਕੇਸ ਰੱਖਣੇ ਕਿਉਂ ਜ਼ਰੂਰੀ ਨੇ। ਜਦੋਂ ਕੋਈ ਅੰਮ੍ਰਿਤਧਾਰੀ ਸਿੱਖ ਨੂੰ ਕੋਈ ਬਿਨਾਂ ਕੇਸਾਂ ਵਾਲਾ ਰੋਡਾ ਸਿੰਘ ਕੋਈ ਉਹਨੂੰ ਸਵਾਲ ਕਰਦਾ ਵੀ ਭਰਾਵਾ ਤੂੰ ਕੇਸ ਕਿਉਂ ਰੱਖੇ ਨੇ, ਤੂੰ ਦਸਤਾਰ ਕਿਉਂ ਬੰਨ੍ਹਦਾ ਗਾ, ਤਾਂ ਉਹ ਕਹਿੰਦਾ ਵੀ ਸਾਡੇ ਗੁਰੂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕਿਹਾ ਸੀ ਵੀ ਕੇਸ ਰੱਖੋ, ਅਸੀਂ ਇਸ ਲਈ ਕੇਸ ਰੱਖਦੇ ਹਾਂ। ਹਾਂ, ਮੈਂ ਮੰਨਦਾ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਲਾਜ਼ਮੀ ਕੀਤਾ ਵੀ ਕੇਸ ਰੱਖੋ, ਪਰ ਕਿਉਂ ਲਾਜ਼ਮੀ ਕੀਤਾ, ਉਸ ਚੀਜ਼ ਦੀ ਕੀ ਵਜ੍ਹਾ ਰਹੀ ਤੇ ਕਿਉਂ ਕੇਸ ਰੱਖਣੇ ਤੇ ਦਸਤਾਰ ਬੰਨ੍ਹਣੀ ਜ਼ਰੂਰੀ ਹੈਗੀ, ਤੇ ਇਸ ਚੀਜ਼ ਦਾ ਹੀ ਜਵਾਬ ਤੁਹਾਨੂੰ ਤੁਹਾਨੂੰ ਕੀ ਕਿਸੇ ਅੰਮ੍ਰਿਤਧਾਰੀ ਸਿੰਘ ਨੂੰ ਵੀ ਨਹੀਂ ਪਤਾ ਹੁੰਦਾ। ਉਹ ਸਿਰਫ ਇਹ ਗੱਲ ਕਹਿ ਕੇ ਖਤਮ ਕਰ ਦਿੰਦਾ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਕੇਸ ਰੱਖਣੇ ਨੇ ਤਾਂ ਰੱਖਣੇ ਨੇ। ਉਸ ਚੀਜ਼ ਦੀ ਵਜ੍ਹਾ ਮੈਂ ਦੱਸਣ ਲੱਗਿਆ ਗਾ, ਧਿਆਨ ਨਾਲ ਸੁਣਿਓ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਪਹਿਲਾਂ ਤਾਂ ਦਸਾਂ ਗੁਰੂਆਂ ਤੋਂ ਪਹਿਲਾਂ ਕੇਸਾਂ ਦੀ ਕੀ ਮਹੱਤਵ ਮਹੱਤਤਾ ਰਹੀ ਹੈਗੀ। ਦੇਖੋ, ਜਿੰਨੇ ਵੀ ਰਿਸ਼ੀ ਮੁਨੀ ਹੋਏ ਨੇ, ਪੈਗੰਬਰ ਹੋਏ ਨੇ, ਵੱਡੇ ਕੋਈ ਵੀ ਖੋਜਕਾਰ ਹੋਏ ਨੇ, ਤੁਸੀਂ ਐਂ ਦੇਖਿਓ ਉਹਨਾਂ ਦੇ ਹਮੇਸ਼ਾ ਕੇਸ ਰੱਖੇ ਹੋਣਗੇ। ਜਿੰਨੇ ਵੀ ਰਿਸ਼ੀ ਮੁਨੀ ਹੋਣਗੇ, ਉਹ ਛੇਤੀ ਕੇਸਾਂ ਨਾਲ ਉਹਨਾਂ ਨੇ ਛੇੜਖਾਨੀ ਨਹੀਂ ਕੀਤੀ। ਤੇ ਹੁਣ ਆ ਜਾਓ ਗੁਰੂ ਨਾਨਕ ਦੇਵ ਜੀ ਦੇ ਟਾਈਮ। ਗੁਰੂ ਨਾਨਕ ਦੇਵ ਜੀ ਦੇ ਟਾਈਮ ਜਿਵੇਂ ਉਹ ਅਕਾਲ ਪੁਰਖ ਦੇ ਭਾਣੇ 'ਚ ਰਹਿੰਦੇ ਸੀ, ਉਹਨਾਂ ਨੇ ਵੀ ਕਦੇ ਕੇਸਾਂ ਨਾਲ ਕੋਈ ਵੀ ਛੇੜਖਾਨੀ ਨਹੀਂ ਕੀਤੀ ਸੀ, ਨਾ ਕੇਸ ਕਤਲ ਕਰਾਏ ਸੀ। ਜੇ ਉਹਨਾਂ ਨੇ ਲਾਜ਼ਮੀ ਨਹੀਂ ਕੀਤੇ, ਇਹਦਾ ਮਤਲਬ ਇਹ ਨਹੀਂ ਸੀ ਉਹਨਾਂ ਨੇ ਕੇਸਾਂ ਨਾਲ ਕੋਈ ਛੇੜਖਾਨੀ ਕੀਤੀ। ਉਹ ਵੀ ਇਹੀ ਕਹਿੰਦੇ ਸੀ ਅਕਾਲ ਪੁਰਖ ਦੇ ਭਾਣੇ 'ਚ ਜਿਹੋ ਜਿਹਾ ਸਾਨੂੰ ਪਰਮਾਤਮਾ ਨੇ ਸਰੀਰ ਬਖਸ਼ਿਆ, ਇਹ ਨਾਲ ਛੇੜਖਾਨੀ ਨਹੀਂ ਕਰਨੀ ਚਾਹੀਦੀ, ਕੇਸਾਂ ਨੂੰ ਕਤਲ ਨਹੀਂ ਕਰਾਉਣਾ ਚਾਹੀਦਾ। ਕੰਸੈਂਟ ਉਹਨਾਂ ਦਾ ਵੀ ਇਹ ਸੀਗਾ, ਪਰ ਉਹਨਾਂ ਨੇ ਲਾਜ਼ਮੀ ਨਹੀਂ ਸੀ ਕੀਤਾ। ਹੁਣ ਤੁਸੀਂ ਕਹੋਗੇ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਲਾਜ਼ਮੀ ਕੀਤੀ, ਗੁਰੂ ਨਾਨਕ ਦੇਵ ਜੀ ਨੇ ਕਿਉਂ ਨਾ ਕੀਤੀ? ਦੇਖੋ, ਨਾਨਕ ਦੇਵ ਜੀ ਦਾ ਟਾਈਮ ਕੁਛ ਹੋਰ ਸੀਗਾ, ਜੋ ਗੁਰੂ ਨਾਨਕ ਸਾਹਿਬ ਜੀ ਦਾ ਟਾਈਮ ਸੀ ਉਹ ਕੁਛ ਹੋਰ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਟਾਈਮ ਕੁਛ ਹੋਰ ਸੀ। ਗੁਰੂ ਨਾਨਕ ਸਾਹਿਬ ਜੀ ਦੇ ਟਾਈਮ ਜੋ ਜਾਤੀਵਾਦ ਤਾਂ ਚਲੋ ਜਾਤੀਵਾਦ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਵੀ ਇਹੀ ਆ, ਉਹ ਟਾਈਮ ਕੁਛ ਹੋਰ ਸੀਗਾ, ਬਹੁਤ ਅਨਪੜ੍ਹਤਾ ਤੀ, ਬਹੁਤ ਬੁਰਾ ਹਾਲ ਸੀਗਾ। ਉਹ ਕਹਿੰਦੇ ਸੀਗੇ ਪਹਿਲਾਂ ਇਨਸਾਨ ਬਣ ਜਾਓ ਭਾਈ, ਬੰਦੇ ਬਣ ਜਾਓ, ਫੇਰ ਧਰਮਾਂ 'ਚ ਵੜ ਜਾਓ। ਉਹਨਾਂ ਦਾ ਸਮਝਾਉਣ ਦਾ ਤਰੀਕਾ ਕੁਛ ਹੋਰ ਸੀਗਾ, ਕਿਉਂਕਿ ਹਰੇਕ ਗੁਰੂ ਦੀ ਅਕਾਲ ਪੁਰਖ ਦੇ ਭਾਣੇ 'ਚ ਕੋਈ ਨਾ ਕੋਈ ਸੇਵਾ ਰਹੀ ਆ। ਉਹਨਾਂ ਦੀ ਸੇਵਾ ਕੀ ਸੀ ਤੁਹਾਨੂੰ ਪਤਾ, ਉਹਨਾਂ ਨੇ ਪੂਰੀ ਦੁਨੀਆ ਗਾਹੀ, ਉਦਾਸੀਆਂ ਕੀਤੀਆਂ, ਅਤੇ ਇਹ ਸੇਵਾ ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਲੇਖੇ ਸੀ ਨਾ, ਇਹ ਤਾਂ ਉਹਨਾਂ ਨੇ ਉਹ ਕਰਨੀ ਸੀ। ਹਰ ਇੱਕ ਗੁਰੂ ਦੀ ਸੇਵਾ ਆਪਣੇ ਧਰਮ 'ਚ ਅਲੱਗ-ਅਲੱਗ ਰਹੀ ਆ, ਹਰੇਕ ਦਾ ਅਲੱਗ-ਅਲੱਗ ਕੰਮ ਰਿਹਾ ਗਾ। ਅਤੇ ਇਸ ਹਿਸਾਬ ਨਾਲ ਦੇਖੋ ਕੇਸਾਂ ਦੀ ਕਿੰਨੀ ਮਹੱਤਤਾ। ਹੁਣ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਕੇਸ ਬਹੁਤ ਪਿਆਰੇ ਸੀਗੇ, ਅਤੇ ਇਸੇ ਕਰਕੇ ਕਹਿੰਦੇ ਵੀ ਕੇਸਗੜ੍ਹ ਨਾਂ ਆ ਜਿਹੜਾ ਆਪਣੇ ਅਨੰਦਪੁਰ ਜੋ ਤਖਤ ਆ, ਉਹਦਾ ਨਾਂ ਕੇਸਗੜ੍ਹ ਸਾਹਿਬ ਹੈਗਾ, ਠੀਕ ਆ। ਅਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਕੇਸ ਰੱਖਣੇ ਕਿਉਂ ਲਾਜ਼ਮੀ ਕੀਤੇ ਹੋਣ, ਇਹ ਸਵਾਲ ਸਾਰਿਆਂ ਦੇ ਮਨ 'ਚ ਆਉਂਦਾ ਗਾ। ਦੇਖੋ, ਕੁਦਰਤ ਨੇ ਸਾਨੂੰ ਸਾਜਿਆ ਸੀ, ਕੁਦਰਤ ਵਿੱਚ ਸਾਰੇ ਹੀ ਉਸ ਪਰਮਾਤਮਾ ਦੀ ਇੱਕੋ ਉਹਦੇ ਵਿੱਚ ਮਾਨਸ ਕੀ ਜਾਤ ਸਭੇ ਪਹਿ ਏਕੋ ਪਹਿਚਾਨ, ਵੀ ਸਾਰਿਆਂ ਦੀ ਇੱਕ ਪਹਿਚਾਣ ਆ ਗਈ, ਠੀਕ ਹੈ ਜੀ। ਜਿਵੇਂ ਸਾਨੂੰ ਪਰਮਾਤਮਾ ਨੇ ਸਾਡਾ ਸਰੀਰ ਬਣਾਇਆ ਹੈਗਾ, ਜਿਵੇਂ ਸਾਡੇ ਕੇਸ ਹੁੰਦੇ ਨੇ, ਇਹਨਾਂ ਨਾਲ ਛੇੜਖਾਨੀ ਨਹੀਂ ਕਰਨੀ ਚਾਹੀਦੀ, ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ, ਪਰਮਾਤਮਾ ਤੂੰ ਸਾਨੂੰ ਜਿਹੋ ਜਿਹਾ ਬਣਾਇਆ ਗਾ ਅਸੀਂ ਇਹਦੇ ਵਿੱਚ ਹੀ ਠੀਕ ਆ, ਤੂੰ ਚੰਗਾ ਬਣਾਇਆ। ਅਸੀਂ ਵਾਲ ਕਟਾ ਕੇ ਐ ਪੁੱਠੇ ਸਿੱਧੇ ਕੋਈ ਡਿਜ਼ਾਇਨ ਕਰਾ ਕੇ ਜਾਂ ਹੁਣ ਦੇ ਟਾਈਮ 'ਚ ਉਹ ਕਰਦੇ ਨੇ, ਵੀ ਆਪਦੇ ਸਰੀਰ ਨਾਲ ਨਹੀਂ ਛੇੜਖਾਨੀ ਕਰਨੀ ਚਾਹੀਦੀ। ਜਿਹੋ ਜਿਹਾ ਪਰਮਾਤਮਾ ਨੇ ਸਾਨੂੰ ਬਖਸ਼ਿਆ ਗਾ, ਉਹੋ ਜਿਹੀ ਰਹਿਣਾ ਚਾਹੀਦਾ ਗਾ। ਕੁਦ ਜਿਸ ਤਰ੍ਹਾਂ ਕੁਦਰਤ ਨਾਲ ਛੇੜਖਾਨੀ ਕਰਨ ਦੇ ਬੁਰੇ ਨਤੀਜੇ ਹੁੰਦੇ ਨੇ, ਉਸ ਤਰ੍ਹਾਂ ਜਿਵੇਂ ਆਪਾਂ ਨੂੰ ਪਰਮਾਤਮਾ ਨੇ ਬਣਾਇਆ, ਵੀ ਪਰਮਾਤਮਾ ਤੂੰ ਬਣਾਇਆ ਸਹੀ ਬਣਾਇਆ, ਅਸੀਂ ਤੇਰੇ ਤੋਂ ਵੱਧ ਕੇ ਨਹੀਂ, ਜੇ ਤੂੰ ਜਿਵੇਂ ਕੇਸ ਬਖਸ਼ੇ ਨੇ ਅਸੀਂ ਇਹਨਾਂ ਨੂੰ ਉਵੇਂ ਰੱਖਾਂਗੇ। ਅਤੇ ਕੇਸ ਰੱਖਣ ਦੇ ਫਾਇਦੇ ਵੀ ਬਹੁਤ ਨੇਗੇ, ਕੇਸ ਰੱਖਣ ਦੇ ਫਾਇਦੇ ਵੀ ਬਹੁਤ ਨੇਗੇ। ਕੇਸ ਰੱਖਣੇ ਲਾਜ਼ਮੀ ਕਰਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ। ਹੁਣ ਜਦੋਂ ਤੁਸੀਂ ਦੇਖੋਗੇ, ਜਦੋਂ ਕੇਸ ਐਡੇ ਐਡੇ ਆਪਣੇ ਲੰਬੇ ਲਮਕਣਗੇ ਅਤੇ ਉਹ ਕੇਸਾਂ ਨੂੰ ਸਾਂਭੂਗਾ ਕੌਣ? ਕੰਮ ਕਰਾਂਗੇ ਆਪਾਂ, ਕੰਮ ਕਰਨ ਲੱਗੇ ਆਪਾਂ ਨੂੰ ਤੰਗ ਕਰਨਗੇ ਉਹ ਕੇਸ, ਕਿਤੋਂ ਐਂ ਲਟਕਣਗੇ, ਕਿਤੋਂ ਐਂ ਲਟਕਣਗੇ, ਆਪਾਂ ਨੂੰ ਕੰਮ ਨਹੀਂ ਕਰਨਾ ਪੈਣਾ ਜਾਂ ਬੰਨ੍ਹਣੇ ਪੈਣਗੇ। ਤਾਂ ਕੇਸਾਂ ਦੀ ਸੰਭਾਲ ਲਈ ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ ਨੇ ਦੇਖਿਆ ਵੀ ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਜਾਂ ਮੁਗਲ ਨੇ, ਉਹ ਦਸਤਾਰਾਂ ਬੰਨ੍ਹਦੇ ਸੀ, ਪੱਗਾਂ ਬੰਨ੍ਹਦੇ ਸੀ ਦੂਜੀ ਤਰ੍ਹਾਂ, ਹੈ ਨਾ। ਅਤੇ ਆਪਣੇ ਜਿਹੜੇ ਗਰੀਬ ਲੋਕ ਸੀ, ਨਾ ਉਹਨਾਂ ਨੂੰ ਘੋੜੇ 'ਤੇ ਚੜ੍ਹਨ ਦਾ ਅਧਿਕਾਰ ਸੀਗਾ ਅਤੇ ਨਾ ਕਿਰਪਾਨ ਰੱਖਣ ਦਾ, ਨਾ ਪੱਗ ਬੰਨ੍ਹਣ ਦਾ। ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਸਾਰੀਆਂ ਜਾਤੀਆਂ ਨੂੰ ਇੱਕ ਕਰਕੇ ਸਾਰੇ ਗਰੀਬਾਂ ਦੇ ਸਿਰ 'ਤੇ ਦਸਤਾਰ ਬਖਸ਼ਤੀ, ਦਸਤਾਰ ਬੰਨ੍ਹਣੀ ਲਾਜ਼ਮੀ ਕਰਤੀ ਤਾਂ ਕਿ ਸਾਡੀ ਕੇਸਾਂ ਦੀ ਸੰਭਾਲ ਰਹੇ। ਠੀਕ ਆ ਜੀ, ਇਸ ਲਈ ਦਸਤਾਰ ਬੰਨ੍ਹਣੀ ਜ਼ਰੂਰੀ ਹੈਗੀ। ਅਤੇ ਇਹ ਕਿਸੇ ਵੀ ਅੰਮ੍ਰਿਤਧਾਰੀ ਸਿੰਘ ਨੂੰ ਜੇ ਕਹਿ ਦਿਓ, ਉਹਨੂੰ ਵੀ ਨਹੀਂ ਪਤਾ ਹੁੰਦਾ। ਅਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਅੰਮ੍ਰਿਤ ਛਕਣਾ ਕਿਉਂ ਜ਼ਰੂਰੀ ਹੈ, ਕਿਉਂਕਿ ਲੋਕ ਕਹਿੰਦੇ ਨੇ ਜੀ ਵੀ ਮਨ ਸਾਫ਼ ਹੋਣਾ ਚਾਹੀਦਾ ਸਾਡਾ, ਤਾਂ ਅੰਮ੍ਰਿਤ ਦਾ ਕੀ ਹੈ, ਕੋਈ ਗੱਲ ਨਾ ਛਕੋ, ਮਨ ਸਾਫ਼ ਹੋਣਾ ਚਾਹੀਦਾ ਮੈਂ ਮੰਨਦਾ, ਪਰ ਅੰਮ੍ਰਿਤ ਛਕਣਾ ਕਿਉਂ ਜ਼ਰੂਰੀ ਆ, ਉਹਦੇ ਵਿੱਚ ਆਪਾਂ ਗੱਲ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰਿਓ ਜੀ ਜੇ ਤੁਹਾਨੂੰ ਵਧੀਆ ਲੱਗੀ ਨੌਲੇਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।